ਦੀ ਲਈ ਸਰਹੰਦ ਦਾ ਸੂਬਾ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਮਨਾਉਂਦਾ ਰਿਆ ਪਰ ਜਦੋਂ ਕਿਸੇ ਹੱਦ ਤੱਕ ਨਾ ਬੱਚੇ ਮੰਨੇ ਸਾਹਿਬਜ਼ਾਦਿਆਂ ਨੂੰ ਚਿਉਂਦਿਆਂ ਨੂੰ ਕੰਧਾਂ ਵਿੱਚ ਚਿਰਨ ਦਾ ਹੁਕਮ ਦਿੱਤਾ ਫੇਰੋ ਜਦੋਂ ਕੰਧ ਛੋਟੇ ਸਹਿਬਜਾਦੇ ਬਾਬਾ ਫਤਿਹ ਸਿੰਘ ਦੇ ਗੋਡੇ ਕੋਲ ਆਈ ਉਹਨਾਂ ਇੱਟ ਨਿਕੜੀ ਗੋਡੇ ਛਿੱਲ ਦਿੱਤੇ ਛੋਟੇ ਸਹਿਬਜਾਦਿਆਂ ਦੇ ਕੰਧ ਜਦੋਂ ਗਲਾਂ ਤੱਕ ਆਈ ਵੱਡਾ ਵੀਰ ਛੋਟੇ ਵੱਲ ਨੂੰ ਆਪਣੀ ਗਰਦਨ ਘੁਮਾ ਕੇ ਦੇਖ ਲੈ ਦੇ ਛੋਟੇ ਵੀਰ ਨੇ ਵੱਡੇ ਨੂੰ ਪੁੱਛਿਆ ਬਾਬਾ ਜੋਰਾਵਰ ਸਿੰਘ ਨੂੰ ਪੁੱਛਿਆ ਫਾਪਾ ਫਤਿਹ ਸਿੰਘ ਨੇ ਕਹਿੰਦਾ ਮੇਰੇ ਵੱਲ ਮੁੜ ਮੁੜ ਕੇ ਕਾਹ ਤੋਂ ਦੇਖਦਾ ਕੀ ਗੱਲ ਵੀਰ ਕਿਤੇ ਡਰਦਾ ਨਹੀਂ ਗਿਆ ਕਿਤੇ ਦਾਦੀ ਮਾਂ ਦੀ ਸਿੱਖਿਆ ਤਾਂ ਨਹੀਂ ਭੁੱਲ ਗਿਆ ਬਾਬਾ ਜੋਰਾਵਰ ਸਿੰਘ ਕਹਿੰਦਾ ਵੀਰ ਮੈਂ ਮੁਰਮੁੜ ਮੁੜ ਤਾ ਦੇਖ ਲਾ ਅਜ ਵਰ ਤੇ ਰਹਾਏ ਕੈਸਾ ਪਾਣਾ ਜਦੋਂ ਸਹਿਬ ਜੱਦੇ ਨੂੰ ਕੰਧਾਂ ਵਿੱਚ ਜਿੰਦੇ ਛੋਟੇ ਵੀਰ ਨੇ ਵੱਡੇ ਨੂੰ ਪੁੱਛਿਆ ਵੀਰ ਕਿਤੇ ਡਰਤਾ ਨਹੀਂ ਗਿਆ ਕੀ ਹੋ ਗਿਆ ਵੱਡਾ ਕਹਿਣ ਲੱਗਾ ਮਹਿਮੂਦ ਮੋੜ ਮੋੜ ਤਾ ਦੇਖ ਲਾ ਵੀਰ ਵਰਤ ਤੇ ਰਹਾਏ ਕੈਸਾ ਪੋਣਾ ਮੋੜ ਮੋੜ ਤਾ ਦੇਖ ਲਾ ਜੀਰ ਵਰਤ ਤੇ ਰਹਾਏ ਕੈਸਾ ਖਮਾਨਾ ਮੋੜ ਮੋੜ ਤਾ ਦੇਖ ਲਾ ਵੀਰ ਵਰਤ ਤੇ ਰਹਾਏ ਕੈਸਾ ਵੀਰ ਕਹਿਣ ਲੱਗਾ ਛੋਟੇ ਨੂੰ ਕਹਿੰਦਾ ਨਹੀਂ ਵੀਰ ਨਾ ਤੇ ਮੈਂ ਦਾਦੀ ਮਾਂ ਦੀ ਸਿੱਖਿਆ ਭੁੱਲਿਆ ਤਿੰਨਾ ਵੀਰ ਮੈਂ ਡਰਿਆ ਮੇਰੇ ਦਿਮਾਗ ਵਿੱਚ ਤਾਂ ਇੱਕ ਹੋਰ ਗੱਲ ਆ ਸੀ ਕਿਹੜੀ ਮੌਤ ਹੋਗੀ ਸਵਾਰ ਤੇਰੀ ਜਾਨ ਤੇ ਛੋਟੀ ਜਈ ਉਮਰ ਵਾਲਿਆ ਸੱਤ ਸਾਲ ਦਾ ਤੂੰ ਪਾਲਣ ਆਣ ਮੈਂ ਮੁੜ ਮੁੜ ਤਾਂ ਦੇਖਦਾ ਮੇਰਾ ਵਰਤ ਰਹਾਏ ਕੈਸਾ ਆ ਬਰਤੇ ਰਹਾ ਹੈ ਕੈਸਾ ਤਾਣਾ ਝੁਰੜ ਰਤਾ ਤਾ ਪੇਕਦਾ ਇਹ ਕਰਕੇ ਰਹਾ ਹੈ ਕੈਸਾ ਤਾਣਾ ਮੇਰੇ ਮਗਰੋਂ ਸਿਵਾਰੀ ਤੇਰੀ ਵੀਰਿਆ ਮੈਨੂੰ ਮੇਰਾ ਜਨਮ ਹੋਇਆ ਪਹਿਲਾਂ ਚਾਉਂਦਾ ਸੀ ਜਹਾਨ ਚੋਂ ਮੈਂ ਜਾਣਾ ਮੈਂ ਮੋੜ ਮੋੜ ਤਾਂ ਦੇਖਦਾ ਨੀਰਾ ਵਰਤਿ ਰਿਹਾਏ ਕੈਸਾ ਪੋਣਾ ਵੇਖ ਜਾ ਵੀਰ ਬਸ ਤੇਰੇ ਆਏ ਕੈਸਾ ਭਾਣਾ ਹੋਰ ਬੋਲਤਾ ਵੇਖ ਜਾ ਵੀਰ ਬਸ ਤੇਰੇ ਆਏ ਕੈਸਾ ਭਾਣਾ ਤੇਦੀ ਫੁਕਲ ਪਹਿਲਾਂ ਲੇਟਣਾ ਮੇਰੇ ਨਾਲੋਂ ਤੂੰ ਸੋਣਿਆ ਮੇਰੇ ਨਾਲੋਂ ਪਹਿਲਾਂ ਸੋਣਿਆ ਮੁੱਖ ਜਾਣਾ ਇਹ ਜਹਾਨੋ ਗੱਦ ਨਾੜਾ ਊੜ ਮੁੜ ਤਾਂ ਦੇਖਦਾ ਤੇਰਾ ਵਰਤ ਰਿਹਾਏ ਕੈਸਾ ਮਾਣਾ ਵਰਤ ਗਿਆ ਉਹ ਕੈਸਾ ਰਸ ਕੇ ਆਏ ਸਾਥੋਂ ਇਉਂ ਵੱਡੇ ਵੀਰ ਨੇ ਆਖਿਆ ਵੀਰ ਨਾ ਮੈਂ ਡਰਿਆ ਨਾ ਮੈਂ ਕੋਈ ਹੋਰ ਗੱਲ ਹੋਈ ਮੇਰੇ ਦਿਮਾਗ ਵਿੱਚ ਤਾਂ ਇਉਂ ਆ ਗਿਆ ਵੀਰ ਵੀ ਤੂੰ ਮੈਥੋਂ